ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਛੱਬੀ ਜੂਨ ਦੀ ਰਾਤ ਨੂੰ ਤਕਰੀਬਨ ਨੌ ਸਾਢੇ ਨੌ ਦੇ ਵਿਚਕਾਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਸਦੇ ਮੂੰਹ ਬੋਲੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਲਿਆ ਗਿਆ ਸੀ। ਹਾਲਾਂਕਿ ਇਸ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਦੇ ਵੱਲੋਂ ਵੀ ਲਈ ਗਈ ਸੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਔਰ ਉਸ ਤੋਂ ਬਾਅਦ ਲੇਟੈਸਟ ਤੁਹਾਨੂੰ ਅਪਡੇਟ ਦੱਸ ਦਿੰਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਆਈ ਹੈ। ਦਰਅਸਲ ਜੱਗੂ ਭਗਵਾਨਪੁਰੀਆ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਪੋਸਟ ਦੇ ਵਿੱਚ ਉਹ ਲਿਖਦੇ ਨੇ ਕਿ ਦੇਰ ਰਾਤ ਜਦੋਂ ਛੱਬੀ ਜੂਨ ਨੂੰ ਮੁਕੇਰੀਆ ਵਿਖੇ ਕਤਲ ਹੋਇਆ ਸੀ ਸਾਡੇ ਭਰਾ ਕਰਨ ਤੇ ਸਾਡੀ ਮਾਤਾ ਜੀ ਦਾ, ਉਹ ਗਲਤ ਹੋਇਆ। ਸਾਡੀ ਜੋ ਵੀ ਦੁਸ਼ਮਣੀ ਆ ਆਪਸ ਵਿੱਚ ਆ, ਨਾ ਕਿ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ। ਮਾਂ-ਬਾਪ ਸਭ ਆਮ ਲੋਕ ਵਾਂਗੂ ਹੀ ਰਹਿੰਦੇ ਨੇ। ਹੁਣ ਜੋ ਮਰਜ਼ੀ ਕੋਈ ਕਹਿ ਦੇ, ਮਾਂ-ਬਾਪ ਕਿਸੇ ਦਾ ਵੀ ਕੋਈ ਕਸੂਰ ਨਹੀਂ। ਫਿਰ ਅਸੀਂ ਹੋਇਆ ਜੋ ਸਾਡੇ ਦੁਸ਼ਮਣ ਦੇ ਘਰ ਦੇ ਹੋਣ। ਅਸੀਂ ਅੱਗੇ ਵੀ ਕਹਿੰਦੇ ਸੀ, ਅਸੀਂ ਅੱਜ ਤੱਕ ਜਿਸ ਦਾ ਵੀ ਕਤਲ ਕੀਤਾ ਉਹ ਸਭ ਕ੍ਰਿਮੀਨਲ ਸੀ, ਸਾਡੇ ਵਰਗੇ ਆਮ ਲੋਕ ਨਹੀਂ ਸੀ। ਗੈਂਗਵਾਰ ਗੋਲੀਬਾਰੀ ਚੱਲਦੀ ਆ, ਉਹ ਵੈਸਟ ਹੋਵੇ ਜਾਂ ਫਿਰ ਈਸਟ ਹੋਵੇ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਹਰ ਜਗ੍ਹਾ ਤੇ ਗਲਤ ਹੈ। ਇਹਨਾਂ ਨੇ ਥੋੜਾ ਸਮਾਂ ਪਹਿਲਾਂ ਵੀ ਇੱਕ ਬੱਚੇ ਦਾ ਕਤਲ ਕਰਤਾ ਸੀ, ਫਿਰ ਮਾਫੀ ਮੰਗ ਲਈ ਸੀ। ਉਹ ਦਸ ਗਿਆਰਾਂ ਸਾਲ ਦੇ ਨਾ ਬੱਚੇ ਨੇ ਵਾਪਸ ਆਉਣਾ ਸੀ ਤੇ ਨਾ ਹੀ ਸਾਡੀ ਮਾਂ ਨੇ। ਅਸੀਂ ਮਾੜੇ ਹੋ ਸਕਦੇ ਹਾਂ ਲੋਕਾਂ ਲਈ, ਮੈਂ ਕ੍ਰਾਈਮ ਰਿਪੋਰਟਰ ਵਰਗੇ ਤੇ ਹੋਰ ਕਈ ਵੀ ਜਿਹੜੇ ਕ੍ਰਾਈਮ ਨੂੰ ਫੋਲੋ ਕਰਦੇ ਨੇ, ਪਰ ਬੇਨਤੀ ਕਰਦਾ ਤੁਸੀਂ ਦੱਸ ਦਿਓ ਕਿ ਅਸੀਂ ਕਦੋਂ ਕਿਸੇ ਘਰ ਬੈਠੇ ਤੇ ਕਿਸੇ ਦੇ ਪਰਿਵਾਰ ਦੇ ਮੈਂਬਰ ਦਾ ਨੁਕਸਾਨ ਕੀਤਾ ਹੋਵੇ। ਸਾਡੇ ਅੱਗੇ ਵੀ ਭਰਾਵਾਂ ਦੇ ਕਤਲ ਹੋਏ ਆ, ਅਸੀਂ ਬਦਲੇ ਵੀ ਲਏ ਆ, ਕਿਉਂਕਿ ਉਹ ਗੈਂਗਵਾਰ ਆ ਨਾ ਕਿ ਪਰਿਵਾਰ ਹੈ। ਬਾਕੀ ਅੱਜ ਉਹ ਟਾਈਮ ਨਹੀਂ ਹੈ ਮੈਂ ਕਿਸੇ ਨੂੰ ਚੈਲੰਜ ਕਰਾਂ, ਕਿਉਂਕਿ ਅੱਜ ਸਾਡੀ ਮਾਂ ਤੇ ਸਾਡਾ ਭਰਾ ਚਲੇ ਗਏ ਆ। ਇਹ ਵਾਹਿਗੁਰੂ ਨੇ ਤੈਅ ਕਰਨਾ ਅੱਗੇ ਕੀ ਹੋਣਾ ਹੈ। ਉਹ ਮਾਂ ਜਿਹਨੇ ਕਈ ਤਕਲੀਫਾਂ ਝੱਲੀਆਂ ਹੋਣ, ਕਈ ਤੰਗੀਆਂ ਦੇਖੀਆਂ ਹੋਣ, ਮੈਂ ਕਦੇ ਵੀ ਉਸਦਾ ਦੇਣ ਨਹੀਂ ਦੇ ਸਕਦਾ। ਅੱਜ ਮੈਂ ਆਪਣੇ ਆਪ ਬਾਪ ਨੂੰ ਵੀ ਯਾਦ ਕਰਦਾ, ਅੱਖਾਂ 'ਚ ਪਾਣੀ ਆ, ਸਾਰੇ ਸਮਝ ਸਕਦੇ ਨੇ ਜਿਸ ਦੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਨੇ। ਸਾਰੇ ਇਹਨਾਂ ਦੀਆਂ ਵਾਰਦਾਤਾਂ ਦੇਖ ਲਓ, ਪੱਟੀ 'ਚ ਹੋਏ ਸਰਪੰਚ ਦੇ ਕਤਲ ਤੋਂ ਲੈ ਕੇ ਸਾਡੀ ਮਾਤਾ ਜੀ ਤੱਕ ਆਮ ਜ਼ਿੰਦਗੀ ਜੀ ਰਹੇ ਸੀ। ਵਾਹਿਗੁਰੂ ਮਿਹਰ ਕਰੇ ਹੁਣ ਸਾਨੂੰ ਵੀ ਕੋਈ ਗਲਤ ਨਾ ਕਵੇ, ਕਿਉਂਕਿ ਹੁਣ ਉਹ ਹੱਦ ਪਾਰ ਹੋ ਚੁੱਕੀ ਹੈ। ਤਾਂ ਬਿਲਕੁਲ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਨੇ ਪੋਸਟ ਪਾ ਕੇ ਕਿਹਾ ਕਿ ਜੋ ਵੀ ਹੋਇਆ ਗੈਂਗਵਾਰ ਹੁੰਦੀ ਹੈ, ਆਪਸ ਦੇ ਵਿੱਚ ਹੁੰਦੀ ਹੈ, ਨਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ। ਉਹਨਾਂ ਨੇ ਵੀ ਕਿਹਾ ਕਿ ਅਸੀਂ ਜਿਨ੍ਹਾਂ ਦਾ ਵੀ ਅੱਜ ਤੱਕ ਮਰਡਰ ਕੀਤਾ, ਨਿਸ਼ਾਨਾ ਬਣਾਇਆ, ਕਤਲ ਕੀਤਾ, ਉਹ ਸਾਰੇ ਦੇ ਸਾਰੇ ਕ੍ਰਿਮੀਨਲ ਨਹੀਂ, ਉਹ ਸਾਰੇ ਦੇ ਸਾਰੇ ਕ੍ਰਿਮੀਨਲ ਨੇ, ਨਾ ਕਿ ਸਾਡੇ ਆਮ ਲੋਕਾਂ ਵਾਂਗੂ। ਹਾਂ, ਤਾਂ ਉਹਨਾਂ ਕਿਹਾ ਕਿ ਵਾਹਿਗੁਰੂ ਤੇ ਹੁਣ ਵਿਸ਼ਵਾਸ ਹੈ, ਜੋ ਹੋਏਗਾ ਚੰਗਾ ਹੋਏਗਾ, ਤੇ ਉਹਨਾਂ ਨੂੰ ਇੱਕ ਵਾਰ ਸਾਡਾ ਸੁਨੇਹਾ ਜ਼ਰੂਰ ਦੇ ਦੇਣ ਕਿ ਜਿਸ ਤਰੀਕੇ ਦੇ ਨਾਲ ਮਾਂ-ਬਾਪ ਉਸਤੇ ਦੁਨੀਆ ਤੋਂ ਦੂਰ ਹੋ ਗਏ ਨੇ, ਉਹ ਬਿਲਕੁਲ ਇਕੱਲੇ ਪੈ ਗਏ ਨੇ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਮਾਰਨਾ ਕਿਤੇ ਨਾ ਕਿਤੇ ਗਲਤ ਹੈ ਤੇ ਇਸ ਦਾ ਹਰਜਾਨਾ ਉਹਨਾਂ ਨੂੰ ਜ਼ਰੂਰ ਭੁਗਤਣਾ ਪਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਛੱਬੀ ਜੂਨ ਦੀ ਰਾਤ ਨੂੰ ਤਕਰੀਬਨ ਨੌ ਸਾਢੇ ਨੌ ਦੇ ਵਿਚਕਾਰ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਉਸਦੇ ਮੂੰਹ ਬੋਲੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਲਿਆ ਗਿਆ ਸੀ। ਹਾਲਾਂਕਿ ਇਸ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਦੇ ਵੱਲੋਂ ਵੀ ਲਈ ਗਈ ਸੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਔਰ ਉਸ ਤੋਂ ਬਾਅਦ ਲੇਟੈਸਟ ਤੁਹਾਨੂੰ ਅਪਡੇਟ ਦੱਸ ਦਿੰਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਆਈ ਹੈ। ਦਰਅਸਲ ਜੱਗੂ ਭਗਵਾਨਪੁਰੀਆ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ ਹੈ, ਜਿਸ ਪੋਸਟ ਦੇ ਵਿੱਚ ਉਹ ਲਿਖਦੇ ਨੇ ਕਿ ਦੇਰ ਰਾਤ ਜਦੋਂ ਛੱਬੀ ਜੂਨ ਨੂੰ ਮੁਕੇਰੀਆ ਵਿਖੇ ਕਤਲ ਹੋਇਆ ਸੀ ਸਾਡੇ ਭਰਾ ਕਰਨ ਤੇ ਸਾਡੀ ਮਾਤਾ ਜੀ ਦਾ, ਉਹ ਗਲਤ ਹੋਇਆ। ਸਾਡੀ ਜੋ ਵੀ ਦੁਸ਼ਮਣੀ ਆ ਆਪਸ ਵਿੱਚ ਆ, ਨਾ ਕਿ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ। ਮਾਂ-ਬਾਪ ਸਭ ਆਮ ਲੋਕ ਵਾਂਗੂ ਹੀ ਰਹਿੰਦੇ ਨੇ। ਹੁਣ ਜੋ ਮਰਜ਼ੀ ਕੋਈ ਕਹਿ ਦੇ, ਮਾਂ-ਬਾਪ ਕਿਸੇ ਦਾ ਵੀ ਕੋਈ ਕਸੂਰ ਨਹੀਂ। ਫਿਰ ਅਸੀਂ ਹੋਇਆ ਜੋ ਸਾਡੇ ਦੁਸ਼ਮਣ ਦੇ ਘਰ ਦੇ ਹੋਣ। ਅਸੀਂ ਅੱਗੇ ਵੀ ਕਹਿੰਦੇ ਸੀ, ਅਸੀਂ ਅੱਜ ਤੱਕ ਜਿਸ ਦਾ ਵੀ ਕਤਲ ਕੀਤਾ ਉਹ ਸਭ ਕ੍ਰਿਮੀਨਲ ਸੀ, ਸਾਡੇ ਵਰਗੇ ਆਮ ਲੋਕ ਨਹੀਂ ਸੀ। ਗੈਂਗਵਾਰ ਗੋਲੀਬਾਰੀ ਚੱਲਦੀ ਆ, ਉਹ ਵੈਸਟ ਹੋਵੇ ਜਾਂ ਫਿਰ ਈਸਟ ਹੋਵੇ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਹਰ ਜਗ੍ਹਾ ਤੇ ਗਲਤ ਹੈ। ਇਹਨਾਂ ਨੇ ਥੋੜਾ ਸਮਾਂ ਪਹਿਲਾਂ ਵੀ ਇੱਕ ਬੱਚੇ ਦਾ ਕਤਲ ਕਰਤਾ ਸੀ, ਫਿਰ ਮਾਫੀ ਮੰਗ ਲਈ ਸੀ। ਉਹ ਦਸ ਗਿਆਰਾਂ ਸਾਲ ਦੇ ਨਾ ਬੱਚੇ ਨੇ ਵਾਪਸ ਆਉਣਾ ਸੀ ਤੇ ਨਾ ਹੀ ਸਾਡੀ ਮਾਂ ਨੇ। ਅਸੀਂ ਮਾੜੇ ਹੋ ਸਕਦੇ ਹਾਂ ਲੋਕਾਂ ਲਈ, ਮੈਂ ਕ੍ਰਾਈਮ ਰਿਪੋਰਟਰ ਵਰਗੇ ਤੇ ਹੋਰ ਕਈ ਵੀ ਜਿਹੜੇ ਕ੍ਰਾਈਮ ਨੂੰ ਫੋਲੋ ਕਰਦੇ ਨੇ, ਪਰ ਬੇਨਤੀ ਕਰਦਾ ਤੁਸੀਂ ਦੱਸ ਦਿਓ ਕਿ ਅਸੀਂ ਕਦੋਂ ਕਿਸੇ ਘਰ ਬੈਠੇ ਤੇ ਕਿਸੇ ਦੇ ਪਰਿਵਾਰ ਦੇ ਮੈਂਬਰ ਦਾ ਨੁਕਸਾਨ ਕੀਤਾ ਹੋਵੇ। ਸਾਡੇ ਅੱਗੇ ਵੀ ਭਰਾਵਾਂ ਦੇ ਕਤਲ ਹੋਏ ਆ, ਅਸੀਂ ਬਦਲੇ ਵੀ ਲਏ ਆ, ਕਿਉਂਕਿ ਉਹ ਗੈਂਗਵਾਰ ਆ ਨਾ ਕਿ ਪਰਿਵਾਰ ਹੈ। ਬਾਕੀ ਅੱਜ ਉਹ ਟਾਈਮ ਨਹੀਂ ਹੈ ਮੈਂ ਕਿਸੇ ਨੂੰ ਚੈਲੰਜ ਕਰਾਂ, ਕਿਉਂਕਿ ਅੱਜ ਸਾਡੀ ਮਾਂ ਤੇ ਸਾਡਾ ਭਰਾ ਚਲੇ ਗਏ ਆ। ਇਹ ਵਾਹਿਗੁਰੂ ਨੇ ਤੈਅ ਕਰਨਾ ਅੱਗੇ ਕੀ ਹੋਣਾ ਹੈ। ਉਹ ਮਾਂ ਜਿਹਨੇ ਕਈ ਤਕਲੀਫਾਂ ਝੱਲੀਆਂ ਹੋਣ, ਕਈ ਤੰਗੀਆਂ ਦੇਖੀਆਂ ਹੋਣ, ਮੈਂ ਕਦੇ ਵੀ ਉਸਦਾ ਦੇਣ ਨਹੀਂ ਦੇ ਸਕਦਾ। ਅੱਜ ਮੈਂ ਆਪਣੇ ਆਪ ਬਾਪ ਨੂੰ ਵੀ ਯਾਦ ਕਰਦਾ, ਅੱਖਾਂ 'ਚ ਪਾਣੀ ਆ, ਸਾਰੇ ਸਮਝ ਸਕਦੇ ਨੇ ਜਿਸ ਦੇ ਮਾਪੇ ਦੁਨੀਆ ਤੋਂ ਚਲੇ ਜਾਂਦੇ ਨੇ। ਸਾਰੇ ਇਹਨਾਂ ਦੀਆਂ ਵਾਰਦਾਤਾਂ ਦੇਖ ਲਓ, ਪੱਟੀ 'ਚ ਹੋਏ ਸਰਪੰਚ ਦੇ ਕਤਲ ਤੋਂ ਲੈ ਕੇ ਸਾਡੀ ਮਾਤਾ ਜੀ ਤੱਕ ਆਮ ਜ਼ਿੰਦਗੀ ਜੀ ਰਹੇ ਸੀ। ਵਾਹਿਗੁਰੂ ਮਿਹਰ ਕਰੇ ਹੁਣ ਸਾਨੂੰ ਵੀ ਕੋਈ ਗਲਤ ਨਾ ਕਵੇ, ਕਿਉਂਕਿ ਹੁਣ ਉਹ ਹੱਦ ਪਾਰ ਹੋ ਚੁੱਕੀ ਹੈ। ਤਾਂ ਬਿਲਕੁਲ ਕਿਤੇ ਨਾ ਕਿਤੇ ਜੱਗੂ ਭਗਵਾਨਪੁਰੀਆ ਨੇ ਪੋਸਟ ਪਾ ਕੇ ਕਿਹਾ ਕਿ ਜੋ ਵੀ ਹੋਇਆ ਗੈਂਗਵਾਰ ਹੁੰਦੀ ਹੈ, ਆਪਸ ਦੇ ਵਿੱਚ ਹੁੰਦੀ ਹੈ, ਨਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ। ਉਹਨਾਂ ਨੇ ਵੀ ਕਿਹਾ ਕਿ ਅਸੀਂ ਜਿਨ੍ਹਾਂ ਦਾ ਵੀ ਅੱਜ ਤੱਕ ਮਰਡਰ ਕੀਤਾ, ਨਿਸ਼ਾਨਾ ਬਣਾਇਆ, ਕਤਲ ਕੀਤਾ, ਉਹ ਸਾਰੇ ਦੇ ਸਾਰੇ ਕ੍ਰਿਮੀਨਲ ਨਹੀਂ, ਉਹ ਸਾਰੇ ਦੇ ਸਾਰੇ ਕ੍ਰਿਮੀਨਲ ਨੇ, ਨਾ ਕਿ ਸਾਡੇ ਆਮ ਲੋਕਾਂ ਵਾਂਗੂ। ਹਾਂ, ਤਾਂ ਉਹਨਾਂ ਕਿਹਾ ਕਿ ਵਾਹਿਗੁਰੂ ਤੇ ਹੁਣ ਵਿਸ਼ਵਾਸ ਹੈ, ਜੋ ਹੋਏਗਾ ਚੰਗਾ ਹੋਏਗਾ, ਤੇ ਉਹਨਾਂ ਨੂੰ ਇੱਕ ਵਾਰ ਸਾਡਾ ਸੁਨੇਹਾ ਜ਼ਰੂਰ ਦੇ ਦੇਣ ਕਿ ਜਿਸ ਤਰੀਕੇ ਦੇ ਨਾਲ ਮਾਂ-ਬਾਪ ਉਸਤੇ ਦੁਨੀਆ ਤੋਂ ਦੂਰ ਹੋ ਗਏ ਨੇ, ਉਹ ਬਿਲਕੁਲ ਇਕੱਲੇ ਪੈ ਗਏ ਨੇ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਮਾਰਨਾ ਕਿਤੇ ਨਾ ਕਿਤੇ ਗਲਤ ਹੈ ਤੇ ਇਸ ਦਾ ਹਰਜਾਨਾ ਉਹਨਾਂ ਨੂੰ ਜ਼ਰੂਰ ਭੁਗਤਣਾ ਪਏਗਾ।